ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਨਿਊ ਵੀਡੀਓ ਜੀ ਤੁਹਾਡੇ ਆਪਣੇ ਚੈਨਲ ਦੇ ਵਿੱਚ। ਅੱਜ ਆਪਣੇ ਕੋਲੇ ਵੀਰ ਜੀ ਦੋ ਟਰੈਕਟਰ ਆਏ ਨੇ, ਮਹਿੰਦਰਾ DI 575 ਤੇ ਇੱਕ ਤੁਸੀਂ ਦੇਖ ਰਹੇ ਹੋ Massey 9500, ਤੇ ਇਹਨਾਂ ਬਾਰੇ ਕਰਦੇ ਹਾਂ ਗੱਲ ਵੀਰ। ਤੇ Massey 9500 ਪਹਿਲਾ ਟਰੈਕਟਰ ਦੇਖ ਰਹੇ ਹੋ ਵੀਰ ਜੀ, ਲਾਸਟ 'ਚ ਨਿਕਲਿਆ 2017 ਦੇ ਜਮਾ ਲਾਸਟ ਦੇ ਵਿੱਚ ਵੀਰ। 6,50,000 ਰੁਪਿਆ ਵੀਰ ਨੇ ਪ੍ਰਾਈਸ ਮੰਗਿਆ ਜੀ। PV 65 number ਹੈ ਜੀ, 85% ਟਾਇਰਾਂ ਦੀ ਕੰਡੀਸ਼ਨ ਹੈ ਵੀਰ ਜੀ, ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ, ਵੇਟ ਵਗੈਰਾ ਲੱਗੇ ਹੋਏ ਨੇ, ਪੂਰਾ ਸ਼ਿੰਗਾਰਿਆ ਹੋਇਆ ਟਰੈਕਟਰ ਹੈ ਵੀਰ। ਤੇ ਕਿਸਾਨ ਵੀਰ ਦਾ ਨੰਬਰ ਵੀ ਤੁਸੀਂ ਸਕਰੀਨ ਦੇ ਉੱਪਰ ਹੀ ਦੇਖ ਰਹੇ ਹੋ ਜੀ, 72539 52600, ਤੇ ਇਹਦੇ ਉੱਤੇ ਕੰਟੈਕਟ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਟਰੈਕਟਰ ਬਹੁਤ ਹੀ ਵਧੀਆ ਕੰਡੀਸ਼ਨ ਦਾ ਵੀਰ ਤੁਸੀਂ ਦੇਖ ਰਹੇ ਹੋ, ਤੇ ਨਿਊ ਵਾਂਗੂ ਟਾਇਰ ਪਏ ਆ ਵੀਰ, ਅਸੀਂ 85% ਲਿਖੇ ਨੇ, ਜਮਾਂ ਨਿਊ ਵਾਂਗੂ ਹੀ ਪਏ ਨੇ। ਤੇ ਜੇਕਰ ਕੋਈ ਵੀ ਕਿਸਾਨ ਵੀ ਟਰੈਕਟਰ ਖਰੀਦਣਾ ਚਾਹੁੰਦਾ, ਤੁਸੀਂ ਵੀਰ ਨਾਲ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਆਪਣਾ ਕੋਈ ਟਰੈਕਟਰ, ਸੰਦ, ਕੋਈ ਹੋਰ ਟਰਾਲੀ ਵਗੈਰਾ ਸੇਲ ਕਰਨਾ ਚਾਹੁੰਦੇ ਹੋ ਜੀ, ਉਹਦੀਆਂ 5 ਤੋਂ 7 ਫੋਟੋਆਂ ਤੇ ਜਿਹੜੀ ਜਾਣਕਾਰੀ ਤੁਸੀਂ ਵੀਡੀਓ ਵਿੱਚ ਦੇਖਦੇ ਹੋ ਇਹ ਲਿਖ ਕੇ ਤੇ ਸਾਡੇ WhatsApp number ਤੇ ਸੈਂਡ ਕਰ ਦਿਓ ਜੀ। ਸਾਡਾ WhatsApp number ਹੈਗਾ ਜੀ 8836665987, ਇਹ ਸਾਡਾ WhatsApp number ਹੈ ਜੀ। ਇਹਦੇ ਉੱਤੇ ਤੁਸੀਂ ਫੋਟੋਆਂ ਸੈਂਡ ਕਰ ਦਿਓ ਜੀ। ਉਦੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ YouTube channel ਤੇ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿਆਂਗੇ ਜੀ। ਇਹਦੇ ਵਿੱਚ ਕੋਈ ਖਰਚਾ ਨਹੀਂ ਤੁਹਾਡਾ ਜੀ, ਤੇ ਨਾ ਹੀ ਅਸੀਂ ਆਪਦਾ ਨੰਬਰ ਦਿੰਦੇ ਹਾਂ ਜੀ ਵੀਡੀਓ ਦੇ ਵਿੱਚ, ਤੁਹਾਡਾ ਹੀ ਨੰਬਰ ਹੁੰਦਾ ਜੀ ਤੇ ਤੁਹਾਡੇ ਨਾਲ ਹੀ ਡੀਲ ਕਰ ਸਕਦਾ ਜੀ ਕਿਸਾਨ ਭਰਾ ਜੇ ਕੋਈ ਟਰੈਕਟਰ ਖਰੀਦਣਾ ਚਾਹੁੰਦਾ ਜੀ। ਸਾਡਾ ਕੋਈ ਕਮਿਸ਼ਨ ਨਹੀਂ ਹੁੰਦਾ ਜੀ ਇਹਦੇ ਵਿੱਚ। ਤੇ ਅਗਲਾ ਵੀਰ ਤੁਸੀਂ ਜਿਹੜਾ ਟਰੈਕਟਰ ਦੇਖ ਰਹੇ ਹੋ ਹੈਗਾ ਜੀ ਮਹਿੰਦਰਾ ਟਰੈਕਟਰ ਹੈ ਜੀ, 575 ਟਰੈਕਟਰ ਹੈ, ਭੂਮੀ ਪੁੱਤਰ ਮਹਿੰਦਰਾ DI 575, 2001 model ਹੈ ਵੀਰ। 2.5 ਲੱਖ ਰੁਪਇਆ ਵੀਰ ਨੇ ਪ੍ਰਾਈਸ ਮੰਗਿਆ ਜੀ। ਬਰਨਾਲਾ ਏਰੀਆ ਜੀ, 45% ਟਾਇਰਾਂ ਦੀ ਕੰਡੀਸ਼ਨ ਹੈ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, 9464916354 ਵੀਰ ਦਾ ਨੰਬਰ ਹੈ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਟਰੈਕਟਰ ਦਾ ਪੂਰਾ ਕੰਮ ਹੋਇਆ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਇੰਜਨ, ਗੇਅਰ, ਪੰਪ ਸਭ ਕੁਝ ਓਕੇ ਹੈ ਵੀਰ, ਇੱਕ ਪੈਸੇ ਦਾ ਵੀ ਕੰਮ ਨਹੀਂ ਟਰੈਕਟਰ ਦਾ ਜੀ। ਤੇ ਜੇਕਰ ਕੋਈ ਵੀ ਵੀਰ ਟਰੈਕਟਰ ਨੂੰ ਖਰੀਦਣਾ ਚਾਹੁੰਦਾ ਜੀ, ਤੁਸੀਂ ਖਰੀਦ ਸਕਦੇ ਹੋ, ਨੰਬਰ ਹੈਗਾ ਜੀ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿਆਂ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਕਿਸਾਨ ਭਰਾ ਵੀ ਆਪਣੇ ਚੈਨਲ ਨਾਲ ਜੁੜ ਸਕਣ ਜੀ। ਤੇ ਨਾਲ ਹੀ ਕਮੈਂਟ ਕਰਕੇ ਦੱਸਣਾ ਕਿ ਟਰੈਕਟਰ ਕਿਸ ਤਰ੍ਹਾਂ ਦੇ ਲੱਗੇ। ਚੈਨਲ ਨੂੰ ਸਬਸਕ੍ਰਾਈਬ ਤਾਂ ਜ਼ਰੂਰ ਕਰਨਾ ਜੀ, ਲਾਲ ਰੰਗ ਦੇ ਬਟਨ ਨੂੰ ਦੱਬ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਆਪਣੇ ਚੈਨਲ ਉੱਤੇ ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਡੇਲੀ ਦੇਖਦੇ ਹੋ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ, ਤਦ ਤੱਕ ਲਈ ਰੱਬ ਰਾਖਾ।